ਕੰਚਨਪੁਰੀ ਯੁੱਧ ਗੱਫਾ ਦੀ ਦੇ ਉੱਤੇ ਉਹ ਮੈਂ ਕਹੀ ਇਹਦਾ ਬੜਾ ਹਵਾਮ ਹੁੰਦਾ ਹੈ ਸਿਆਸੀ ਤੌਰ ਤੇ ਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ ਹੈ ਉਹ ਕੰਚਨਪੁਰੀ ਤੂੰ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਹੈ ਜੀ ਪਰ ਇਹ ਨਹੀਂ ਕਹਿੰਦੇ ਉਹ ਇੱਕ ਗੈਂਗਸਟਰ ਦੀ ਪਤਨੀ ਹੈ ਇਹ ਦੀ ਸਰਦਾਰਦੇ ਕਿ ਉਹ ਕਿੱਦਾਂ ਆਈ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ ਕਾਲੀ ਦਲ ਦੇ ਰਾਈ ਕਾਲੀ ਦਲ ਜਿਹੜਾ ਸੁਖਬੀਰ ਦਾ ਕਾਲੀ ਦਲ ਬਹੁਤ ਕਾਲੀ ਦਲ ਨੇ ਪੰਜਾਬ ਵਿੱਚ ਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਉਹ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ ਕਾਲੀ ਦਲ ਦਿੰਦਾ ਹੈ ਕਿ ਪੰਜਾਬ ਦੇ ਵਿੱਚ ਮੈ ਗੈਕਸਟਰਾਂ ਦੇ ਨਾਲ ਦੁਬਾਰਾ ਆਪਣੇ ਪੈਰ ਲਾਵਾ ਇਹ ਨਾ ਸੰਭਵ ਹੈ ਤੇ ਨਾ ਕਦੇ ਹੋਣੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ ਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਕਸਟਰਾਂ ਦੇ ਨਾਲ ਦੁਬਾਰਾ ਤਿਆਰ ਕਰੀਏ ਬੀ ਵੀ ਥੋੜੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ ਇੱਕ ਜੈਸਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ ਕਿੱਦਾਂ ਆ ਕੇ ਤਨਤਾਰਨ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕਲੈਰ ਕੀਤਾ ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੂਲ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਉਂਦੀ ਸੀਗੀ ਤਮਕਉਦੀ ਸੀਗੀ ਸਭ ਤੋਂ ਪਹਿਲਾਂ ਤੁਸੀਂ ਸਾਦਾ ਅਮਰ ਸਰ ਸ਼ਾਇਦ ਮੀਡੀਆ ਕਦਮੀ ਆਪਣਾ ਕੀਰਤੀ ਸਮਾਂ ਕੱਢ ਕੇ ਆਇਓ ਤੁਹਾਡਾ ਮੈਂ ਬਹੁਤ ਤਲਵਾਰ ਕਰਦਾ ਤੁਹਾਡੇ ਨਾਲ ਕੋਈ ਚੀਜ਼ਾਂ ਜੜੀਆਂ ਪੰਜਾਬ ਲਈ ਬਹੁਤ ਹੀ ਸੀਰੀਅਸ ਮੁੱਦਾ ਜਿਹੜਾ ਉਹਦੇ ਤੇ ਮੈਂ ਗੱਲ ਕਰਨੀ ਚਾਹੁੰਦਾ ਬੀਤੇ ਕੱਲ ਤਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨਪ੍ਰੀਤ ਕੌਰ ਦੀ ਗ੍ਰਫਤਾਰੀ ਹੋਈ ਹੈ। ਔਰ ਬਹੁਤ ਇਤਹਾ ਪੋਚ ਗਿਆ ਇਸ ਦੇ ਵਿੱਚ ਅਨੰਦ বিচਲੇ 2-3 مہینے ਤਵੰਤਾਰ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ ਕੱਲੀ ਦਲ ਦੇ ਰਾਈ ਕੱਲੀ ਦਲ ਜਿਹੜਾ ਸੁਖਬੀਰ ਦਾ ਕੱਲੀ ਦਲ ਬਹੁਤ ਕੱਲੀ ਦਲ ਨੇ ਪੰਜਾਬ ਵਿੱਚ ਕੱਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਉਹ ਨਾ ਕਦੀ ਦਵਾਦਾ ਉਹਨਾਂ ਦੀ ਹੋਂਦ ਪੰਜਾਬ ਚ ਬਣੂਗੀ ਕਾਲੀ ਦਲ ਨੇ ਗੈਕਸਟਰ ਦਾਸ ਦਾ ਲਿਆ ਤੇ ਗੈਕਸਟਰ ਨੇ ਕਾਲੀ ਦਲ ਦਾਸ ਦਾ ਲਿਆ ਦੋਵਾਂ ਨੇ ਆਸਰਾ ਲੈ ਕੇ ਕਿਉਂਕਿ ਕਾਲੀ ਦਲ ਕੋ ਕੁਛ ਨਹੀਂ ਹੈ ਤਾਲੀ ਨਾਲ ਦੱਸਦਾ ਕਿ ਪੰਜਾਬ ਦੇ ਵਿੱਚ ਮੈਂ ਗੈਕਸਟਰਾਂ ਦੇ ਲਈ ਦੁਬਾਰਾ ਆਪਣੇ ਪੈਰ ਲਾਵਾਂ ਇਹ ਨਾ ਸੰਭਵ ਆ ਤੇ ਨਾ ਕਹਿੰਦੇ ਹੋਣੀ ਦੇਣਾ ਪੰਜਾਬ ਦੀ ਤਰਫ਼ੀ ਦੇ ਉੱਤੇ ਸਾਡ ਜੇ ਕੋਈ ਚਾਹ ਕੇ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਕਸਟਰਾਂ ਦੇ ਲਈ ਦੁਬਾਰਾ ਤਿਆਰ ਕਰੀਏ ਨਾ ਪੰਜਾਬ ਦੇ ਲੋਕ ਇੱਕ ਕਾਰਨ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਦਾ ਭਗਵਾਨ ਸੇਵਾਨ ਦੀ ਸਰਕਾਰ ਕੰਦ ਲਊਗੀ ਬੜਾ ਬੜਾ ਤਜੰਤ ਦੀ ਗੱਫਾ ਦੀ ਦੇ ਉੱਤੇ ਔਰ ਮੈਂ ਕਹੀ ਇਹਦਾ ਬੜਾ ਹਵਾਲਾ ਹੁੰਦਾ ਸਿਆਸੀ ਤੌਰ ਤੇ ਅਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ ਹੈ ਪਤੰਚਨਪਰੀਦੂ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਹੈ ਜੀ ਪਰ ਇਹ ਵੀ ਕਹਿੰਦੇ ਤੋ ਇੱਕ ਗੈਂਗਸਟਰ ਦੀ ਪਤਨੀ ਹੈ ਇਹ ਦੀ ਸਾ ਦੱਸ ਦੇ ਕਿ ਉਹ ਕਿੱਦਾਂ ਆਈ ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ ਕਿਹੜੇ 에어ਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ ਉਹਨੇ ਕਿਸ ਢੰਗ ਨਾਲ ਪਸਾਰ ਕੀਤਾ ਕਿਸੇ ਨੂੰ ਵੀ ਪਤਾ ਜੇ ਪਤਾ ਤੇ ਸਰਬੀਰ ਥੋੜੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ ਇੱਕ ਗੈਂਗਸਟਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ ਕਿੱਦਾਂ ਆ ਕੇ ਤਰਨਤਨ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੂਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਉਂਦੀ ਸੀਗੀ ਤੂੰ ਮੁਕਉਂਦੀ ਸੀਗੀ ਕਿ ਵੋਟ ਦਾ ਬਾਈ ਦੇ ਕੀ ਹੱਲ ਹੋਊਗਾ ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ ਜਦੋਂ ਕਾਲੀਤਲ ਬੀਜੇਪੀ ਦਾ ਦਾਸਾ ਰਾਜ ਰਿਹਾ ਇਹ ਉਦੋਂ ਸ਼ੁਰੂ ਹੋਈ ਹੈ ਇਹ ਗੈਂਗਸਟਰਾਂ ਦੀ ਪੋਲਿਟਿਕਸ ਹੈ ਅੱਜ ਵੀ ਆਪਾਂ ਬੈਠੇ ਆਂ ਨੇੜੇ ਪੁਤਲੀ ਕਾ ਚੌਕ ਆ ਜਿੱਥੇ ਮਜੀਠੀਏ ਦੇ ਗੈਂਗਸਟਰਾਂ ਨੇ ਇੱਕ ਧੀਰੀ ਇਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਦਾ ਪੁੰਨ ਦਿੱਤਾ ਸੀਗਾ ਕੱਲੇ ਪੁੰਨ ਕੇ ਨਹੀਂ ਗਏ ਮਜੀਠੀਏ ਦੇ ਨਾਂ ਦੇ ਮਾਲਕੇ ਗਏ ਹੋ ਕਿੱਦਾਂ ਥਾਪਾ ਜੇਲ ਬ੍ਰੇਕਾਂਡ ਹੋਇਆ ਕਿੱਦਾਂ ਪਤਾ ਨਹੀਂ ਕਿੰਨੇ ਪਾਠ ਜਿਹੜੇ 10 ਸਾਲ ਦੇ ਵਿੱਚ ਹੋਏ ਬੱਤਸਾਲ ਦੇ ਕਿੰਨੇ ਗੈਂਗਸਟਰਾਂ ਨੂੰ ਪੱਠੇ ਪਾਏ ਗਏ ਕਾਲੀਦਾਲਾ ਲੋ ਤੇ ਬੀਜੇਪੀ ਵੱਲੋਂ ਉਹ ਬੱਤਸਾਲ ਇਹ ਗੱਲਾਂ ਕਰਦੇ ਅੱਜ ਇਹ ਕਿੰਨੇ 3 ਪੈਣਾ ਦਾ ਸਵਾਲ ਹੈ ਹਾਂ 3 ਪੈਣਾ ਉਹ ਸਵਾਲ ਹੈ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ 3 ਪੈਣਾ ਦੀ ਇਤ ਕਿੱਦਾਂ ਕਰਦੀਆਂ ਸਪੈਕਟ ਕਿੱਦਾਂ ਕਰਦੀਆਂ ਇਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ ਇਨਾਂ ਕੋਲ ਕੋਈ ਜ਼ਿਆਦਾ ਸਰਟੀਫੀਕੇਟ ਨਹੀਂ ਹੈਗੇ ਪਸ ਸਵਾਲ ਇਹ ਦੀ ਹੈ ਸਰ ਸਵਾਲ ਇਹ ਹੈ ਕਿ ਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫੇਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ ਜਿਹੜੀ ਨਹੀਂ ਹੋਣ ਦਿੱਤੀ ਜਾਊਗੀ ਭਾਵੇਂ ਜੋ ਮਰਜ਼ੀ ਹੋ ਜਾਵੇ ਨਹੀਂ ਹੋਣ ਦਿਆਂਗੇ ਇਦਾਂ ਸਾਡੋ ਤੇ ਤਜਰਬਾ ਹੋ ਗਿਆ ਤਦੋਂ ਤੁਸੀਂ ਯਾਰ ਟਿਕਟਾਂ ਦੇ ਉੱਤੇ ਆਇਓ ਤੁਹਾਡੇ ਜਿੰਨੀ ਹਿੰਮਤ ਦੀ ਬੰਦਾ ਸੀ ਡੈਕਸਰ ਦੀ ਸੱਸ ਨੂੰ ਟਿਕਟ ਦਿੱਤੀ ਆ ਕਿਉਂ ਦੀ ਬੋਲਦੇ ਕੰਚਨਪ੍ਰੀਤ ਡੈਕਸਰ ਦੀ ਪਤਨੀ ਆ ਤੁਹਾਡੇ ਚ ਹਿੰਮਤ ਵੀ ਬੋਲੋ ਜੋ ਡੈਕਸਰ ਦੀ ਪਤਨੀ ਰਹਿ ਗਈ ਤਾਂ ਕੀ ਕਹਿਸ ਦੀ ਤੀ ਪੈਣ ਦੀ ਦਊਗੀ ਉਹ ਤੁਸੀਂ ਕਿਦਾਂ ਲੋਕਦੇ ਫਿਰਦੇ ਹੋ ਯਾਰ ਡੱਟ ਕੇ ਕਹੋ ਡੱਟ ਕੇ ਕਹੋ ਕਿ ਅਸੀਂ ਗੈਸਟਰਾ ਦੇ ਲਈ ਪੋਲਿਟਿਕਸ ਕਰਦੇ ਆਂ ਡੱਟ ਕੇ ਕਹੋਗੇ ਸਾਡੇ ਪੱਲੇ ਕੋਈ ਨਹੀਂ ਸਿਆਸੀ ਤਾਕਤ ਤੇ ਸਿਆਸੀ ਤਾਕਤ ਤੇ ਸਾਡੀ ਜ਼ਮੀਨ ਧਾਰਮਿਕ ਤਾਕਤ ਤੇ ਤੇ ਸਿਆਸੀ ਤਾਕਤ ਤੇ ਖਤਮ ਹੋ ਚੁੱਕੀ ਆ ਅਸੀਂ ਦੁਬਾਰਾ ਉਹੀ ਰਾਹ ਚੁਰਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ ਪਰ ਇਹ ਸਾਲ ਬਹੁਤ ਔਖਾ ਹੈ ਇਹ ਬਾਦ ਹੀ ਚੁਰ ਦੇਵਾਂਗੇ ਤੁਸੀਂ ਕਿਦਾਂ ਦੀਆਂ ਗੱਲਾਂ ਕਰਦੇ ਹੋ ਯਾਰ ਆ ਮੇਰੇ ਕੋ ਪੇਪਰ ਪਏ 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਬੱਥੇਆ ਉਸ ਬੰਦੇ ਦੇ ਉੱਤੇ ਗੈਸਟਰ ਦੇ ਉੱਤੇ ਜਿਹਦੀ ਆ ਪਤਨੀ ਕੀ ਨਾ ਇਹ ਅਮਤ ਬਾਤ ਸੇ ਵਟਸਐਪ ਤੋਂ ਪਤਾ ਮੈਨੂੰ ਕਿ ਦਸਤ ਦੀ ਲੋੜ ਹੈ ਉਹ ਆ ਮੈਨੂੰ ਕੋ ਸਭ ਹਰ ਐਫ ਆਈ ਆਰ ਦੀ ਨੰਬਰ ਆ ਮੇਰੇ ਕੋ ਡੇਟ ਆ ਪਤਲਾਵੇ ਬੱਥੇਆ ਜਾਂ 307 ਦੇ ਬੱਥੇਆ ਮੁੱਟਾ ਖੋਵਾ ਦੇ ਬੱਥੇਆ ਕੀ ਚਾਹੁੰਦੇ ਆਪਾਂ ਕਾਲੀਦਲ ਕੀ ਚਾਹੁੰਦਾ ਕਿ ਪੰਜਾਬ ਤੋਂ ਸੁਰਦ ਗਿਆ ਉਹਨਾਂ ਦੇ ਗਾੜੀ ਪੰਜਾਬ ਨੂੰ ਦੁਬਾਰਾ ਉੱਥੇ ਤੱਕ ਦੀਏ ਇਹ ਜਾਤ ਦੀ ਦੇਵਾਂਗੇ ਸੱਭਾ ਮੇ ਜੋ ਮਰਜ਼ੀ ਹੋਵੇ ਅਸੀਂ ਗੈਂਗਸਟਰ ਰਹਾਂ ਪੋਲਿਟਿਕਸ ਉਹਦੀ ਹੋਰ ਦੇਵਾਂਗੇ ਭਾਵੇਂ ਜੋ ਮਰਜ਼ੀ ਹੋਵੇ ਹਾਲੇ ਮੈਂ ਕੰਚਲਪੁਰ ਬਾਰੇ ਬਹੁਤ ਕੁਝ ਕਹਿਣਾ ਚਾਹੁੰਦਾ ਪਰ ਮੈਂ ਬਿਲਕੁਲ ਪਤਾ ਕਰਦੇ ਹੋ ਪੁਲਿਸ ਨਾਲ ਵਾਸਤੇ ਵਿੱਚ ਨੇ ਕੋਰਟ ਦੇ ਵਿੱਚ ਅੱਜ ਉਮਾਰਲੀ ਜਾਣਗੇ ਤੁਹਾਡੇ ਕੋਲ ਸਭ ਚੀਜ਼ਾਂ ਆ ਜਾਣਗੀਆਂ ਪੁਲਿਸ ਵਾਲੇ ਵੀ ਤੁਹਾਨੂੰ ਦੱਸਣਗੇ ਜਦੋਂ ਕੋਰਟ ਚ ਉਹਨਾਂ ਨੂੰ ਪੇਸ਼ ਕਰਨਗੇ ਕੀ ਕੀ ਉਹਨਾਂ ਦੇ ਦੋਸ਼ ਦੇ ਬਸ ਮੇਰਾ ਤਾਂ ਸਵਾਲ ਹੈ ਸਰ ਕਿ ਪੰਜਾਬ ਕਾਲੀ ਦਲ ਚਾਹੁੰਦਾ ਹੈ ਕਿ ਟੈਕਸਰ ਹੈ ਭਾਈ ਉਹ ਆਪਣੀ ਖਤਮ ਹੋਈ ਸਿਆਸੀ ਜ਼ਮੀਨ ਮੁੜ ਕੇ ਪੰਜਾਬ ਤਿਆਰ ਕਰਨਾ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਮਜੂਦ ਹੈ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇਹ ਕੁਝ ਹੋਵੇ ਕੋਈ ਪੰਜਾਬੀ ਨਹੀਂ ਚਾਹੁੰਦਾ ਸਰ ਜਿਹੜੇ ਲੋਕਾਂ ਦੇ ਅੱਗੇ ਪੰਜਾਬ ਦਾ ਕਾਲਾ ਦੌਰ ਦੇਖਿਆ ਕੋਈ ਬੰਦਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਫੇਰ ਕਤਲੋਗਾਂਦ ਸ਼ੁਰੂ ਹੋਵੇ ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਿਸ ਨੂੰ ਡਰਾਇਆ ਜਾਵੇ ਧਮਕਾਇਆ ਜਾਵੇ ਕਤਲ ਕੀਤਾ ਜਾਵੇ ਤੁਸੀਂ ਯਾਰ ਵੋਟਾਂ ਲਈ ਪਹਿਲਾਂ ਵੀ ਵੋਟਾਂ ਵਾਸਤੇ ਮਰਜੀਬ ਦੇ ਵੜਾ ਕੇ ਪੰਜਾਬ ਦੇ ਨੌਜਵਾਨ ਨੂੰ ਤੂੰ ਕਿਹੜੇ ਰਾਹ ਤੋੜਿਆ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਤੂੰ ਆ ਪੋਲਿਟਿਕਸ ਕੀਤੀ ਹੈ ਹੋਰ ਤੁਸੀਂ ਦਵਾ ਚਾਉਂਦੇ ਹੋ ਇਹ ਨਹੀਂ ਸੱਦ ਹੋਏਗਾ ਗੈਕਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕੜਗੇ ਨਾਂ ਦੇਣ ਦਿੱਤਾ ਜਾਏਗਾ ਔਰ ਕੰਚਨਪ੍ਰੀਤ ਇੱਕ ਤਾਮਕ ਪਦਵੀ ਫੌਜੀ ਦੀ ਬੇਟੀ ਹੈ ਬੇਟੀ ਮੈਂ ਕਹਿੰਦਾ ਬੇਟੀ ਆਪਰ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ ਕਿ ਇੱਕ ਨਾਮੀ ਇੱਕ ਵੱਡੇ ਗੈਕਸਟਰ ਦੀ ਪਤਨੀ ਹੈ ਇਹ ਕਿਉਂ ਨਹੀਂ ਕਹਿੰਦੇ ਜੀ ਦੱਸੋ ਮੈਂ ਆਪਦੇ ਲੋਕਾਂ ਨੂੰ ਆਹ ਕਾ ਕਵਰ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ 27 ਜੋ ਕੈਂਡੀਡੇਟ ਬਣ ਜੂਗੀ ਜਿਹੜੇ ਉਹ ਪੇਪਰ ਦਾਖਲ ਕਰਦੀ ਆ ਉੱਥੇ ਵੀ ਕਿਤੇ ਆਪਣੇ ਪਤੀ ਦਾ ਨਾਮ ਵੀ ਦੱਸਦੀ ਆਪਣੇ ਬੇਟੇ ਦੇ ਨਾਮਾਂ ਵੀ ਕਿਤੇ ਦੱਸਦੀ ਬਹੁਤ ਚੀਜ਼ਾਂ ਤੁਹਾਡੇ ਘੜੀ ਆਉਣਗੀਆਂ ਉਹ ਕਿੱਦਾਂ ਦੀ ਆਈ ਸੀਗੀ ਕਿੱਦਾਂ ਦੀ ਵਾਪਸ ਚਲੀ ਸੀਗੀ ਕਿਦਾਂ ਇਮੀਗ੍ਰੇਸ਼ਨ ਕਿੱਥੋਂ ਹੋਈ ਉਹਦੀ ਸਾਰੇ ਚੀਜ਼ਾਂ ਕੋਈ ਲੁਕੀਆਂ ਨਹੀਂ ਰਹਿੰਦੀਆਂ ਸਰ ਜੀ ਪੱਲੀ ਦਾ ਬਦਲ ਨੂੰ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ ਨਾ ਇਹ ਲੁਕੀਆਂ ਜਿਨ੍ਹਾਂ ਦੇ ਉੱਥੇ ਮਰਗੇ ਪੁੱਤ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਧਮਕਾਇਆ ਜਾਂਦਾ ਜਿਨ੍ਹਾਂ ਦੇ ਕੰਨਾਂ 'ਤੇ ਫੂਨ ਲਾ ਕੇ ਵੋਟਾਂ ਲਈਆਂ ਗਈਆਂ ਇਹ ਸਰ ਪੰਜਾਬ ਦੀ ਧਰਤੀ ਤੇ ਹੋਇਆ ਤੇ ਅਸੀਂ ਇਹ ਹੋਣ ਨਹੀਂ ਦਵਾਂਗੇ ਸਰਬਾਤਮ ਭਗਵਾਨ ਸੇਵਾ ਦੀ ਸਰਕਾਰ ਜਿਹੜੀ ਹੈ ਉਹ ਨਹੀਂ ਹੋਣ ਦਿੱਤਾ ਜਾਊਗਾ ਭਾਵੇਂ ਜੋ ਮਰਜ਼ੀ ਹੋ ਜੇ ਉਹ ਕਿਸੇ ਨੂੰ ਵੀ ਇਹ ਆਜਾਜ ਤੇ ਜੜੀ ਆ ਨਹੀਂ ਨਹੀਂ ਦਿੱਤੀ ਜਾਊਗੀ ਇਹ ਤਾਂ ਯਾਰ ਬੜਾ ਸੁੱਖਾ ਜਾਂ ਟੰਗਿਆ ਬੰਦਾ ਬਾਹਰ ਬੈਠਾ ਤਤਲਾ ਕੀਤੇ ਆ ਇੱਥੇ ਆਪਣੇ ਜੀਆ ਨੂੰ ਭੇਜ ਦੋ ਚੁੱਕ ਕੇ ਫੋਨ ਕੇ ਦੀ ਕੇ ਦੇ ਕੰਨ ਨੂੰ ਲਾ ਦੋ ਕੇ ਦੇ ਕੰਨ ਨੂੰ ਲਾ ਦੋ ਇਹ ਤਾਂ ਬੜਾ ਸੁੱਖਾ ਕੰਮ ਲੱਗਦਾ ਸੁਖਵੀਰ ਨੂੰ ਇੰਨਾ ਹੀ ਚਾਹਿਆ ਦਾ ਜੇਲ੍ਹ ਚ ਕਿੰਨੇ ਬੈਠੇ ਆ ਖਲਾਵੇ ਉਹਨਾਂ ਦੇ ਵੀ ਫਦਾਈ ਜੌੜੀ ਕੈਂਡੀਡੇਟ ਤੇ ਲੱਪਣਾ ਕੋਈ ਨਹੀਂ ਸੱਤ ਹੋਈ ਤੱਕ ਇਹਨਾਂ ਪੰਥਕ ਸੀਟ ਐ ਦੀ ਤਨਸਬ ਮਜੀਠੇ ਤੋਂ ਦੂਜੇ ਕੈਂਡੀਡੇਟ ਖੜੀ ਕੈਂਡੀਡੇਟ ਤੁਹਾਨੂੰ ਮਿਲਿਆ ਕੋਈ ਨਹੀਂ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਰ ਨਹੀਂ ਜਾਣ ਦਿੱਤੀ ਜਾਊਗੀ ਪੰਜਾਬ ਦੇ ਵਿੱਚ ਗੈਰ ਸਰਵਾਣੂ ਦੁਬਾਰਾ ਨਹੀਂ ਮਤਲਬ ਜਿਹੜਾ ਉੱਗਣ ਦਿੱਤਾ ਜਾਊਗਾ ਦੁਬਾਰਾ ਨਹੀਂ ਉੱਠਣ ਦਿੱਤਾ ਜਾਊਗਾ ਜਿਹੜਾ ਵੀ ਬੰਦਾ ਕਤਲਾਂ ਦੀ ਪੋਲਿਟਿਕਸ ਕਰੂਗਾ ਜਿਹੜਾ ਬੰਦਾ ਲੁੱਟਾਂ ਖਵਾ ਦੀ ਪੋਲਿਟਿਕਸ ਕਰੂਗਾ ਜਿਹੜੀ ਵੀ ਪਾਰਟੀ ਉਹਨਾਂ ਨੂੰ ਸ਼ਰਨ ਦੇਊਗੀ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਭਾਵੇਂ ਜੋ ਮਰਜੀ ਹੋਵੇ ਮੈਂ ਤੁਹਾਡੇ ਦਾ ਇਹ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਲੋਕ ਕੱਲ ਦੇ ਪੁੱਛੀ ਜਾਂਦੇ ਸੀਗੇ ਤੁਹਾਨੂੰ ਪੁਲਿਸ ਨੇ ਬਹੁਤ ਚੀਜ਼ਾਂ ਦੱਸਡੀਆਂ ਤੁਸੀਂ ਐਫ ਆਈ ਆ ਦਾ ਜੇ ਇਹ ਨੋਟ ਕਰ ਦੀਆਂ ਉਹ ਵੀ ਮੈਂ ਤੁਹਾਨੂੰ ਪਲਾ ਸਕਦਾ ਕਿ ਕਿਹੜੀ ਕਿਹੜੀ ਡੇਟ ਤੇ ਕਿਹੜੀ ਕਿਹੜੀ ਐਫ ਆਈ ਆ ਦੋਈ ਆ ਆ ਮੇਰੇ ਕੋਲ ਕਾਰਡ ਆ ਸਦਾ ਐਫ ਆਈ ਆ ਨੰਬਰ 45 ਆ 6723 ਨੂੰ ਹੋਈ ਆ ਐਫ ਆਈ ਆ ਨੰਬਰ 52 49215 ਨੂੰ ਹੋਈ ਆ ਐਫ ਆਈ ਆ ਨੰਬਰ 71 39216 ਨੂੰ ਹੋਈ ਆ एफआईआर नंबर 9931417 ਨੂੰ ਕ੍ਰਿੰਡੇ ਥਾਣੇ 'ਚ ਹੋਈ ਐ। एफआईआर नंबर 46 214227 ਨੂੰ ਕ੍ਰਿੰਡੇ 'ਚ ਹੋਈ ਐ। एफआईआर नंबर 8 211216 ਚਬਾਲ ਥਾਣੇ 'ਚ ਹੋਈ ਐ। एफआईआर नंबर 66 253219 ਨੂੰ ਚਾਤੀਵੰਡ ਥਾਣੇ 'ਚ ਹੋਈ ਐ। एफआईआर 27 622 2019 ਨੂੰ ਛਾੜੇ ਥਾਣੇ ਦੇ ਵਿੱਚ ਹੋਈ ਐ। ਐਫਆਈਆਰ ਨੰਬਰ 92 218219 ਨੂੰ ਚਬਾਲ ਦੇ ਵਿੱਚ ਹੋਈ ਆ ਐਫਆਈਆਰ ਨੰਬਰ 81 512219 ਨੂੰ ਸਬ ਥਾਣਾ ਸਲੈਮਾਨ ਖਾ ਜੋਈ ਆ ਐਫਆਈਆਰ ਨੰਬਰ 331 ਜੀਰੋ 9220 ਨੂੰ ਚਬਾਲ ਥਾਣੇ ਚ ਹੋਈ ਆ ਐਫਆਈਆਰ ਨੰਬਰ 18220 ਨੂੰ ਚਬਾਲ ਥਾਣੇ ਚ ਦਜ ਹੋਈ ਆ ਐਫਆਈਆਰ ਨੰਬਰ 116 159222 ਨੂੰ ਜਿਹੜਾ ਪੀਐਸ ਸਦਕ ਪਹਾੜ ਪੁਰਾ ਥਾਣੇ ਦੇ ਵਿੱਚ ਹੋਈ ਹੈ ਪਟਿਆਲੇ ਐਫ ਆਈ ਆਰ ਨੰਬਰ 987281 ਸਰਾਏ ਮੰਦਖਾਉ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 18 292121 ਇਹ ਅਮਸਰ ਸ਼ਹਿਰ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 103 291221 ਸਰਾਏ ਮੰਦਖਾਣਾ ਥਾਣੇ ਜੋਈ ਹੈ ਐਫ ਆਈ ਆਰ ਨੰਬਰ 4 1421224 ਸ਼ਿਵਾਲਾ ਥਾਣੇ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 68 15 ਤੋਂ 24 ਚਬਾਲ ਥਾਣੇ ਦੇ ਵਿੱਚ ਹੋਈ ਹੈ ਸਾਡ ਐਫ ਆਈ ਆਰ ਨੰਬਰ 232 28 12 24 ਚਬਾਲ ਤਰਦਾਰਜ ਹੋਈ ਹੈ ਐਫ ਆਈ ਆਰ ਨੰਬਰ 233 17 11 2024 ਚਬਾਲ ਚ ਹੋਈ ਹੈ ਐਫ ਆਈ ਆਰ ਨੰਬਰ 240 23 10 2025 ਦੀ ਹੋਈ ਹੈ ਐਫ ਆਈ ਆਰ ਨੰਬਰ 208 11 11 2025 ਦੀ ਹੋਈ ਹੈ ਐਫ ਆਈ ਆਰ 210 ਗਿਆ 11 25 ਚਬਾਲ ਥਾਣੇ ਦੇ ਵਿੱਚ ਹੋਈ ਹੈ ਉਹ ਸਰ ਇਹ ਜਿਹੜੀ ਐਫ ਆਈ ਆਰ 79 ਹੈ ਇਹ 24 881 ਨੂੰ ਵੀ ਹੋਈ ਹੈ ਕਿੰਨੀਆਂ ਕਿ ਮੈਂ ਤੁਹਾਨੂੰ ਦੱਸ ਸਕਦਾ ਇਹ ਘਟੋ ਘਟ ਮਲੇ ਜੇੜਿਆ ਸਰ ਇਹ 30 ਦੇ ਕਰੀਬ ਐਫ ਆਈ ਆਰ ਨਾਲ ਦੱਜ ਹੋਈਆਂ 30 ਦੇ ਕਰੀਬ ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪੁੱਛੇ ਦੱਜ ਹੋਏ ਇਹਨਾਂ ਦੇ ਕੋਈ ਹੋ ਸਕਦਾ ਬੜੀ ਹੋ ਗਈ ਹੁਣ ਕਿਉਂਕਿ ਲੋਕਾਂ ਨੂੰ ਡਰਾ ਦਿੰਦੇ ਖਵਾਈਆਂ ਤੇ ਨਹੀਂ ਜਾਨ ਦਿੰਦੇ ਆਧਿਆਰੇ ਪੱਤੇ ਪੱਤੇ ਦਾ ਦੋ ਮਤ ਅਦੋ ਅਦਸੀ ਆਪਾ ਕੀ ਚਾਹੁੰਦੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆਪਾ ਪੰਜਾਬ ਦਾ ਸਤਿਆਨਾਸ਼ ਕਰਨਾ ਚਾਹੁੰਦੇ ਇਹ ਆਜ਼ਾਦੀ ਨਹੀਂ ਦਿੱਤੀ ਜਾਊਗੀ ਸਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ ਨਾ ਕੋਈ ਉਹ ਧੀਆ ਦਾ ਮਾਵਾ ਦਾ ਮਸਲਾ ਨਹੀਂਗਾ ਇਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ ਇਹ ਪੰਜਾਬ ਦੇ ਇੱਕ ਗੈਕਸਰ ਦੀ ਪਤਨੀ ਨਾਲ ਜੁੜਿਆ ਮਸਲਾ ਮੈਂ ਇਸ ਕਰਕੇ ਤੁਹਾਨੂੰ ਪੁੱਛਿਆ ਇਹ ਤੁਸੀਂ ਕਰਨ ਕਰਕੇ ਡੋਨ ਦਾ ਬੜਾ ਕਾਰਨ ਦੱਸਿਆ ਪਰ ਡੇਰਾਬਾਬਾ ਨਾਲ ਜਿਹੜੀ ਬਾਈ ਇਲੈਕਸ਼ਨ ਸੀਗੀ ਉਦੋਂ ਤੁਹਾਡੇ ਕੈਂਡੀਡੇਟ ਨੇ ਆਵਾਜ਼ ਦੇ ਪਰਚੇ ਵੀ ਇਹੋ ਦੋਸ਼ ਲੱਗੇ ਜਿਵੇਂ ਕਿ ਤੁਸੀਂ ਵੀ ਇੱਕ ਗਾਇਕ ਦੀ ਮਦਦ ਲਈ ਤੁਹਾਡੇ ਨੂੰ ਮੈਂ ਕਈ ਵਾਰ ਤੁਹਾਡੇ ਵਾਲੀ ਗੱਲ ਮੈਂ ਪਹਿਲਾਂ ਜਵਾਬ ਮੈਂ ਕਈ ਵਾਰ ਇਹ ਗੱਲ ਕੁਝ ਬੰਦਿਆਂ ਕੋ ਸੋਚੀ ਮੈਂ ਕਹਿੰਦਾ ਸਾਨੂੰ ਤੇ ਪਤਾ ਦੱਸੋ ਮੈਂ ਕੰਪਲੇਨੈਂਸ ਚਾਹਤ ਸੀ ਜੇ ਕਿਤੇ ਆ ਗਿਆ ਤੇ ਦੱਸੋ ਤਾਂ ਇਹ ਕੱਲ ਸੁਖੀ ਦਾ ਬਣ ਕੱਲ ਪਰਸੋਂ ਕਿਹਾ ਮੈਂ ਕਿਹਾ ਦੱਸੋ ਜੀ ਉਹ ਸੁਖੀ ਦਾ ਬੰਦੇ ਕੀ ਇਹ ਰੱਖਿਆ ਮੈਂ ਤੋਂਦੋਂ ਤੋਂ ਕਹਿ ਮੈਂ ਕਹ ਉਹ ਸੁਬੂ ਦਾ ਰਗਾ ਦੋ ਸਾਨੂੰ ਬੈਕ ਬੈਕੰਪੇ ਦੀ ਚਾਸੀ ਗੱਲ ਤੇ ਦਾਬ ਮੰਨਣਾ ਕਹਿਣਾ ਹੋਰ ਹੈ ਮੈਂ ਤਾਂ ਤੁਹਾਡੇ ਗਾੜੀ راستਿਆਂ ਕਿ ਕਿੰਨੇ ਐਫ ਆਈ ਵਾਲਾ ਫਰਦਕ ਦੀ ਗੱਲ ਕਹਿਣ ਦੀ ਹੋਰ ਗੱਲ ਤੁਸੀਂ ਅਮਰਤਪਾਲ ਦੀ ਗੱਲ ਕਰਦੇ ਵੈਸੇ ਧਾਲੀਵਾਲ ਸਾਹਿਬ ਨੂੰ ਚਲੋ ਗੈਂਗਸਟਰ ਦਾ ਬੜਾ ਸੀਰੀਅਸ ਚੀਜ਼ ਹੋਊਗਾ ਪਰ ਬਹੁਤ ਸਾਰੇ ਗੈਂਗਸਟਰ ਵੈਸੇ ਵੀ ਪੰਜਾਬ ਤੋਂ ਬਾਹਰ ਬੈਠੇ ਚਲੋ ਇਹਦੇ ਕਾਲੀ ਤਾਲਵੰਦ ਨੂੰ ਲੈ ਕੇ ਜਾਨੀ ਬਾਕੀ ਜਿਹੜੇ ਗੈਂਗਸਟਰ ਨੇ ਕੀ ਸਰਕਾਰ ਉਹਨਾਂ ਬਤੀ ਵੀ ਇੰਨੇ ਸੀਰੀਅਸ ਹੈ ਜਿਹੜੇ ਸ਼ਰਿਆਮ ਥ੍ਰੈਟ ਦੇ ਰਹੇ ਨੇ ਸ਼ਰਿਆਮ ਸ਼ਹਿਰ ਪੰਜਾਬ ਦਾ ਮਾਹੌਲ ਬਿਲਕੁਲ ਸਰ ਸੀਰੀਅਸ ਹੈ ਪੰਜਾਬ ਦੇ ਵਿੱਚ ਕਿਸੇ ਗੈਕਸੋ ਨੂੰ ਨਾ ਸਾਬਕੀ ਕਰ ਦਿੱਤਾ ਜਾਊਗਾ ਨਾ ਕਹਤੇ ਮੁਲਾਕਾਤ ਦਿੱਤਾ ਜਾਊਗਾ ਨਾ ਕਹੇ ਨੂੰ ਕਤਲ ਕਰ ਦਿੱਤਾ ਜਾਊਗਾ ਜਿਹੜਾ ਵੀ ਕਦੂਗਾ ਉਹਦਾ ਜਵਾਬ ਜਿੱਦਾਂ ਪੁਲਿਸ ਦੇ ਰਹੀ ਹੈ ਪੰਜਾਬ ਦੀ ਪੁਲਿਸ ਸਾਡੀ ਬੜੀ ਬਹਾਦਰ ਪੁਲਿਸ ਹੈ ਉਹਨੇ ਕਈ ਲੜਗੀਆਂ ਲੜਗੀਆਂ ਇਹ ਵੀ ਲੜਾਈ ਲਾੜੀ ਆ ਕਿਸੇ ਵੀ ਗੈਕਸੋ ਨੂੰ ਪੰਜਾਬ ਦੇ ਵਿੱਚ ਆਜ਼ਾਦ ਨਹੀਂ ਦੇਵਾਂਗੇ ਕਿਉਂ ਪੰਜਾਬ ਦੇ ਤਮਨ ਕਾਨੂੰਨ ਦੀ ਕਿਸੇ ਵੀ ਖਰਾਬ ਕਰੇ ਕਹਿੰਦੇ ਕੱਲ ਮੇਰਾ ਪਰਚਾ ਦਰਜ ਹੋਇਆ ਉਹ ਝੂਠਾ ਪਰਚਾ ਦਰਜ ਹੋਇਆ ਬਾਰੇ ਨੇਮ ਪਰਚਾ ਨਹੀਂ ਹੈ ਜੀ ਉਹ ਆਪ ਅੱਥੇ ਝੂਠੇ ਆ ਕਿ ਸੱਚੇ ਆ ਦੱਸ ਜਿਸ ਜਿਹੜਾ ਕੈਨ ਆਫਿਸ ਨੀਤੀ ਦੇ ਮਾਰ ਕੇ ਗ੍ਰਿਫਤਾਰੀ ਹੋਈ ਹੈ ਉਹ ਜਿਹੜਾ ਪਛਾਤੇ ਵਿਅਕਤੀ ਦੇ ਖਿਲਾਫ ਹੋਈ ਸੀ ਜਦੋਂ ਜਦੋਂ ਸਭ ਜਦੋਂ ਤੁਹਾਨੂੰ ਪੁਲਿਸ ਜਿਹੜੀ ਇਹਦੇ ਬਾਰੇ ਵਿੱਚ ਉਹਨਾਂ ਨੂੰ ਪੇਸ਼ ਕਰਨ ਤੋਂ ਬਾਅਦ ਜਾਣਕਾਰੀ ਦੇਊਗੀ ਤੁਹਾਨੂੰ ਇਹ ਦੱਸੂਗੀ ਕਿ ਝੂਠਾ ਹੋਇਆ ਕਿ ਸੱਚਾ ਹੋਇਆ ਮੇਰੇ ਸਾਹ ਤੋਂ ਵਲਟੋਆ ਕਹਿੰਦਾ ਕਿ 2027 ਤੇ ਐਮਐਲਏ ਬਣਦੀ ਪੱਕੀਆਂ ਹੋਣਾਂ ਕੰਚਲਦੀ ਵੇਖਿਆ ਉੱਤੇ ਸਾਰੇ ਪੰਜਾਬ ਚ ਜਿੱਦੇ ਅੰਦਰ ਬੈਠੇ ਗੈਂਗਸਟਰ ਆ ਜਾਂ ਬਾਹਰ ਬੈਠੇ ਆ ਕਾਲੀ ਦਲ ਕੋ ਤਾਂ ਕੋ ਬੰਦਾ ਨਹੀਂ ਹੈਗਾ ਉਹ ਲੈ ਉਹ ਪਤਾ ਲੱਗ ਗਿਆ ਪੰਜਾਬ ਦੇ ਲੋਕ ਵੋਟਾਂ ਪਾਉਂਦੇ ਕਿ ਦੇਖੋ ਲਾਉੜੀ ਬੋਲੋ ਇਹਨਾਂ ਥੋੜਾ ਬਣਾ ਦੇਣਾ। ਲਾਲ ਅਕਾਲੀ ਦਲ ਨੇ ਕਿਹਾ ਠੂਠੇ ਕੇਸ ਚ ਵਸਾ ਕੇ ਦੁਬਾਰਾ ਅੰਦਰ ਭੇਜਣ ਦੀ ਤਿਆਰੀ ਹੈ। ਸਰ ਕਿਸੇ ਤੇ ਵੀ ਠੂਠਾ ਕੇਸ ਦਾ ਦੰਦ ਕੀਤਾ ਗਿਆ। ਨਾ ਦੰਦ ਕਰਾਂਗੇ। ਪਰ ਜਿਹੜਾ ਬੰਦਾ ਕਾਨੂੰਨ ਤੋੜੂਗਾ, ਜਿਹੜਾ ਬੰਦਾ ਲੋਕਾਂ ਨੂੰ ਤਮਕਾਊਗਾ, ਡਰਾਊਗਾ, ਡਰਾ ਕੇ ਵੋਟਾਂ ਪਾਊਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਭਾਵੇਂ ਜੀ ਪਾਰਟੀ ਦਾ ਤੁਸੀਂ ਇਹ ਸਪੱਸ਼ਟ ਕਹਿੰਦੇ ਕਿ ਕੈਂਸਲਰ ਦੇ ਨਾਲ ਕਿਸੇ ਨਾਲ ਕੋਈ ਲਿੰਕ ਨਹੀਂ ਹੈ। ਬਿਲਕੁਲ ਕੋਈ ਲਿੰਕ ਨਹੀਂ। ਬਹੁਤ ਫਲਸਫਾ ਸਵਸਥਾਅਕ ਦੇਣਾ ਚਾਹੁੰਦੇ ਨੇ ਕੋਈ ਲਿੰਕ ਹੋਦੋ ਸੋ ਠੀਕ ਹੈ ਸੁਖਿੰਦਰ ਰੰਧਾਵਾ ਨੇ ਵੀ ਚਿੱਠੀ ਲਿਖੀ ਹੈ ਕਿ ਗੈਸ ਕਰਦੇ ਆਪ ਜੋ ਮਾਦਾ ਕੋਈ ਗੱਲ ਨਹੀਂ ਅਸੀਂ ਤਾਂ ਕਹਿੰਦੇ ਦੇਖੋ ਕੋਈ ਵੀ ਬੰਦਾ ਜੇ ਕੇ ਇਹਨੂੰ ਕੋ ਪੁਲਿਸ ਨੂੰ ਲਿਖੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੇ ਡੀਜੀਪੀ ਨੂੰ ਮਿਲੇ ਜੇ ਤੇ ਕੇ ਇਹਨੂੰ ਕੋ ਸਿਕਿਉਰਟੀ ਲੋੜ ਆ ਕੋਈ ਇਦਾਂ ਦਾ ਕੋਈ ਸ਼ੋਰ ਅਗਲੇ ਦਮ ਅਖੀਰ ਤੇ ਮਾਰਨ ਦਾ ਗੱਲ ਸਰ ਜੀ ਤੁਸੀਂ ਖੁਦ ਅਚਾਰ ਲਿਖੇ ਟ੍ਰੈਫਿਕ ਦਾ ਮਸਲਾ ਪਾਉਂਦੇ ਅਸੀਂ ਦਾ ਮੁੱਖ ਬੰਦਾ ਬਾਈ ਦੇ ਦੇ ਦੇਖੋ ਸੋਲੋ ਸੁਣੋ ਸੁਣੋ ਉਹ ਸੋਲੋ ਹਣ ਪਿਓ ਹਾਂਜੀ ਹਾਂਜੀ ਜਰਾ ਜਰਾ ਕਰੋ ਉਹਨੂੰ ਹੀ ਬੋਲੋ ਕੱਲ ਸਾਡਾ ਇੱਕ ਅਜਨਾਲੇ ਦੇ ਵਿੱਚ ਚੌਂਕ ਆ ਉਹ ਥਾਣੇ ਤੋਂ ਸਾਡਾ 50 ਮੀਟਰ ਦੂਰ ਪਹਿਲੀ ਗੱਲ ਤੇ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮਲਾਜਮ ਜਿੰਨੇ ਵੀ ਕੱਲੇ ਬੋਲਸਰੀ ਜਿੰਨੇ ਟੋਟਲ ਮਲਾਜਮ ਹੈ ਜਿੰਨੇ ਅਸੀਂ ਅਸੀਂ ਸਾਰੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾਲ ਹੋਈ ਉਹਦੇ ਲਈ ਕੰਮ ਕਰਦਾ ਮੈਂ ਤੁਹਾਨੂੰ ਪਤਾ ਕਿ ਮੇਰੀ ਆਦਤ ਆ ਕਿ ਮੈਂ ਹਰ ਬੰਦੇ ਨੂੰ ਭਾਵੇਂ ਚਪਾਈ ਆ ਕਲਰਕ ਕਿਆ ਕੋਈ ਵੀ ਆ ਮੈਂ ਸਾਲ ਕਹਿ ਕੇ ਬੋਲਦਾ ਪਿਛਲੇ ਕਈ ਦਿਨਾਂ ਤੋਂ ਸਾਡੇ ਉੱਤੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ ਸਕੂਲਾਂ ਚ ਬੱਚੇ ਲੋਕਾਂ ਦੇ ਪੈਰਾਂ ਦੇ ਫਸ ਜਾਂਦੇ ਬਹੁਤ ਬੁਰੀ ਹੈ ਕੱਲ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ ਤੁਸੀਂ ਵੀਡੀਓ ਦੇਖੀ ਮੈਂ ਖੁਦ ਖਲਾਵੇ ਥਾਣੇ ਤੋਂ 50 ਮੀਟਰ ਦੀ ਦੌੜੀ ਤੇ ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਨਹੀਂ ਦੇਖ ਸਕਦਾ ਮੇਰੇ ਲੋਕ ਅਜਨਾਲੇ ਦੇ ਲੋਕ ਜੇ ਦੁਖੀ ਹੈ ਤਾਂ ਮੈਂ ਕਾਹਦਾ ਐਮਐਲਏ ਮੈਂ ਆਪਣੇ ਗੰਦਮੈਂ ਦਾ ਨਾਂ ਲੈ ਕੇ ਖੁਦ ਗਿਆ ਚਾਰ ਪੰਜ ਉਹਦਾ ਪੰਜ ਉਹਦਾ ਨਹੀਂ 10 ਉਹਦਾ ਕਾਲ ਕੀਤੀ ਬਲੋ ਆਪਣੇ ਮਨ ਚ ਕੋਈ ਨਹੀਂ ਵੇਖੋ ਇੱਕ ਗੱਲ ਤੇ ਆ ਤੇ ਆਪਾਂ ਇਦਾਂ ਦੋ ਤੋ ਦਿਆਂ ਦੀ ਬੜਾ ਬੋਲਾਂ ਦੀਆਂ ਗੱਲਾਂ ਨਹੀਂ ਕਰਦੇ ਆਪਾਂ ਮਨੋੱਖ ਆ ਬੱਲੇ ਮੂੰਹ ਚੋਂ ਗਾਲ ਨਿਕਲ ਗਈ ਇੱਕ ਗਲਤ ਕਲ ਸੀ ਕਿਤੇ ਬੱਲੇ ਮਾੜੀ ਗੱਲ ਆ ਨਿਕਲ ਗਈ ਪਰ ਮੈਂ ਤੁਹਾਨੂੰ ਕਿਹੜੀ ਚਾਹੁੰਦਾ ਕਿ ਗਾਲ ਨਹੀਂ ਨਿਕਲਦੀ ਚਾਹੀਦੀ ਨਿਕਲ ਗਈ ਮੈਂ ਆਪਣੇ ਭਰਾ ਨਹੀਂ ਉਹ ਕੋਈ ਬਗਾਨੇ ਨਹੀਂ ਆਪਣੇ ਪੁੱਤਰ ਮੈਂ ਉਹਨਾਂ ਦਾ ਪਿਆਰ ਕਰਦਾ ਬਹੁਤ ਪਰ ਅਜ ਨਾਲ ਇਹਦੇ ਲੋਕਾਂ ਲਈ ਤਾਂ ਸਾਡੀ ਜਾਨ ਆ ਜਾਂਦੀ ਜੇ ਉਹ ਕਿਤੇ ਤੰਗੀ ਚ ਨੇ ਮੁਸੀਬਤ ਚ ਨੇ ਸਦ ਮੈਂ ਆਪਣੇ ਲੋਕਾਂ ਨੂੰ ਤੰਗੀ ਚ ਨਹੀਂ ਦੇਖ ਸਕਦਾ ਭਾਵੇਂ ਜੋ ਮਰਜ਼ੀ ਹੈ ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ ਮੈਂ ਵੀ ਦੇਖ ਸਕਦਾ ਕਿ ਅੱਧਾ ਦਾ ਕਿੰਨਾ ਪੋਣਾ ਪੋਣਾ ਕਿੰਨਾ ਛੜਕਾ ਤੇ ਜਾਨ ਲੱਗਣ ਤੇ ਕੋਈ ਕਾਰਵਾਈ ਨਾ ਕਰੀ। ਮੈਂ ਸਾਹਿਬ 40 ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆ? ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋੜੇ ਇੰਗੇ ਟਿੱਪਾਂ ਦੇ ਵਿੱਚ। ਸਾਹਮਣੇ ਦੇਖੋ। ਕੱਲ ਕੱਲ ਤੇ ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ। ਪਰ ਦੋ ਤਿੰਨ ਦਿਨ ਪਹਿਲਾਂ ਅੰਬੂ ਨੀਸਾ ਫਸ ਗਈਆਂ ਉੱਥੇ। ਮਰੀਜ਼ ਤਰਫ ਦੇ ਜਾਂਦੇ। ਤੇ ਮੈਂ ਉਹਨਾਂ ਨੂੰ ਕਹਿਣਾ ਜਰਾ ਤੁਸੀਂ ਇਹ ਨੂੰ ਠੀਕ ਕਰਕੇ ਦੇਖੋ ਇਹ ਤੇ ਬਲੋ ਆਪਾਂ ਆਪਣੀ ਡਿਊਟੀ ਵਿੱਚ ਕੀਤੀ ਹੈ। ਹੋਈ ਹੋਈ ਕੀਤੀ ਆਪਣੇ ਯਾਰ। ਬਗਾਨੇ ਥੋੜੇ ਆ। ਆਪਣੇ ਨੂੰ ਕੁਰੀ ਦਾ ਆਪਣੇ ਪਰਿਵਾਰ ਦੇ ਮੈਂਬਰ ਨੇ ਅਸੀਂ ਸਾਰੇ ਭਗਵੰਤ ਸਿੰਘ ਨਾਮ ਦੇ ਪਲਾਰ ਦੇ ਮੈਂਬਰ ਹੈ ਆਪਣੇ ਨਾਲ ਲੜੀ ਦਾ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਹੈ ਸਮਝਦੇ ਕਿ ਨਹੀਂ ਗੱਲ ਸਾਡੀ ਸਾਡੇ ਪਰਿਵਾਰ ਦੇ ਮੈਂਬਰ ਬਾगाने ਥੋੜੇ ਯਾਰ ਕੋਈ ਆਪਣੇ ਹੈ ਸਾਡੇ ਛੋਟੇ ਵੀਰ ਹੈ ਕੋਈ ਵੱਡਾ ਹੈ ਅਸੀਂ ਸਾਰੇ ਨਾਲ ਕੇ ਡਿਊਟੀ ਕਰਦੇ ਮੈਂ ਕਦੀ ਵੀ ਕਦੀ ਵੀ ਜਦ ਇਦਾਂ ਦੀ ਗੱਲ ਨਹੀਂ ਕਰਦਾ ਮੈਂ ਤੇ ਤੁਹਾਨੂੰ মিডিਆ ਵਾਲਿਆਂ ਨੂੰ ਸਾਰ ਕੇ ਪਾਉਂਦਾ ਜਦੋਂ ਮੈਂ ਮੰਤਰੀ ਆ ਉਦੋਂ ਵੀ ਉਹ ਬੋਲਬਾਲ ਦੀ ਕਹਾਵਾਂ ਵੀ ਪਹਿਲਾਂ ਨੂੰ ਕਹਿੰਦਾ ਸਾਡੀ ਹੁਕਮ ਕਰੋ ਉਦ ਆਪਣਾ ਆਪਾ ਹਰ ਕਦੀਰਤ ਕਰਦੇ ਹਾਂ ਜੀ ਵਾਲ ਸਾਹਿਬ ਉਹ ਮੂੰਹ ਚ ਦੋ ਬੋਲੋ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਬੰਦੇ ਆਪਾਂ ਵੀ ਬੰਦੇ ਆ ਕਲ ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਮੂੰਹ ਚੋਂ ਗਾਲ ਨਿਕਲਦੀ ਠੀਕ ਨਹੀਂ ਗੱਲ ਕਰਦਾ ਬਸ ਤੁਸੀਂ ਕਹਿ ਰਹੇ ਹੋ ਗੈਂਗਸਟਰ ਖਤਮ ਹੋ ਗਿਆ ਲੇਕਿਨ ਹਾਲ ਹੀ ਦੇ ਵਿੱਚ ਮਧੂਬਨ ਸਟੇਟ ਦੇ ਵਿੱਚ ਗੋਲੀ ਚੱਲੀ ਹੈ ਵਾਰਦਾਤ ਹੋਈ ਹੈ ਰਾਤੀ ਵੀ ਦੋ ਜਣੇ ਦੋ ਗੋਰੀਆਂ ਲੱਗੀਆਂ ਇੱਕ ਬੰਦੇ ਦੇ ਮੋੜੇ ਦੇ ਲੇਕਿਨ ਤੁਸੀਂ ਕਿੱਥੋਂ ਤੱਕ ਸਮਝ ਨਹੀਂ ਆਇਆ ਸਰ ਨਹੀਂ ਖਤਮ ਹੋਏ ਨਹੀਂ ਕਾਰਵਾਈ ਨਹੀਂ ਹੋ ਰਹੀ ਬਸ ਬਸ ਡੈਡਰ ਹੋਇਆ ਨਹੀਂ ਮੈਂ ਨਹੀਂ ਸੁਣੋ ਬੰਦੇ ਨਹੀਂ ਫੜੇਗੇ ਸੁਣੋ ਮੈਂ ਤੁਹਾਨੂੰ ਇਹ ਵੀ ਕਿਹਾ ਖਤਮ ਹੋ ਗਏ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਤੇ ਗੈਂਗਸਟਰਾਂ ਦੇ ਖਿਲਾਫ ਆਪਾਂ ਇੱਕ ਜੰਗ ਲਾੜੇ ਗੈਂਗਸਟਰ ਬਾਦ ਪੰਜਾਬ ਤੋਂ ਖਤਮ ਕਰਦਾਂਗੇ ਤੂੰ ਇੱਕ ਬਲਾਕ ਉਹ ਸੁਸਮਾਨੇ ਬਾਹਵੇਂ ਕਰ ਦੇ ਗੱਲ ਪਰਾ ਹੋ ਗਿਆ ਉਹਦੇ ਵਿੱਚ ਆਪ ਭੱਜ ਦੇਖ ਲੋ ਦੱਸੋ ਟ੍ਰੈਫਿਕ ਦੀ ਸਮੱਸਿਆ ਦੀ ਗੱਲ ਕੀਤੀ ਕੁਝ ਲੰਬੇ ਸਮੇਂ ਤੋਂ ਇਹਦਾ ਰੋੜ ਤੁਹਾਡਾ ਬਾਈਪਾਸ ਬਣ ਰਿਹਾ ਉਹ ਕੰਮ ਵਿੱਚ ਸਾਰੇ ਰੁਕਿਆ ਉਸ ਤੋਂ ਇਲਾਵਾ ਸ਼ਹਿਰ ਦੀ ਹੋਰੀ ਬਹੁਤ ਸਾਰੇ ਡੈਕਸਡਲ ਨੈਸ਼ਨਲ ਹਾਈਵੇ ਦਾ ਉਹ ਇਸ਼ੂ ਆ ਉਹਨਾਂ ਦਾ ਜ਼ਮੀਨਾਂ ਦਾ ਇਸ਼ੂ ਸੀਗਾ ਕਿਸਾਨਾਂ ਦੇ ਕੋਲ ਜ਼ਮੀਨਾਂ ਰਿਕਵਰ ਕੀਤੀ ਉਹਦੀ ਪੇਮੈਂਟ ਦੀ ਹੋਈ ਔਰ ਪੇਵਟ ਹੋ ਗਈ ਉਹਦਾ ਕੰਮ ਸ਼ੁਰੂ ਹੋ ਗਿਆ ਉਹ ਕਦੋਂ ਹੋ ਜੂਗਾ ਜਿਹੜੇ ਕੱਲ ਟ੍ਰਾਂਸਫਰ ਹੋਈਆਂ ਇਨਸਪੈਕਟਰ ਹੁੰਦੀਆਂ ਉਸ ਦੇ ਵਿੱਚ ਅਜ ਨਾਲ ਇਹ ਐਸਐਚਓ ਵੀ ਸੀ ਕਿ ਇਹ ਰੂਟੀਨ ਵਾਈਜ਼ ਹੈ ਕਿ ਉਹ ਦੇਖੋ ਬੱਲੀ ਤੇ ਚਲੋ ਉਹਦਾ ਪੈਆਉਟ ਹੋ ਸਕਦਾ ਐਸਐਸਪੀ ਸਾਹਿਬ ਨੂੰ ਇੱਕ ਕਰਕੇ ਵੀ ਕੀਤੀ ਹੁਣੇ ਪਰ ਟੀਮ ਮੈਂਟਰ ਹੈ ਕਿਹੜਾ ਬੈਟਰ ਹੋ ਜਾਦਾ ਥਾਣੇ ਤੋਂ ਉੱਥੇ ਲਾਤਾ ਉੱਥੇ ਲਾਤਾ ਕੇ ਦੀ ਉਹ ਬੱਲੀ ਇਹਨੂੰ ਕੁਝ ਕਹਿ ਤਾ ਲੈਨ ਜਰ ਕਰਤਾ ਗਿਆ ਇਹਨੂੰ ਐਸਐਚਓ ਨੂੰ ਲੈਨ ਜੇ ਜੇ ਗਲਤੀ ਹੋਈ ਉਹਦੀ ਅਫਸਾ ਦੇ ਦੇਖਿਆ ਚਾਰਜਿੰਗ ਮੰਡਾ ਆਇਆ ਤੇ ਬਲੱਜ ਕਿੱਥੇ ਹੋਇਆ ਆ ਮੈਨੂੰ ਪਤਾ ਨਹੀਂ ਲੈਣਾ ਤੇ ਲਾ ਕੇ ਕਿੱਥੇ ਲਾਤੀ ਚਾਹੀਦੀ ਕੋਈ ਗੱਲ ਨਹੀਂ ਮੈਂ ਤਾਨੂੰ ਫੇਰ ਇੱਕ ਨਾ ਕਹਿ ਦੇ ਸਾਡੀ ਫੇਸ ਹੁੰਦੇ ਲੋਕਾਂ ਦੀ ਸੇਵਾ ਵਿੱਚ ਪੰਜਾਬ ਦਾ ਹਰ ਮਲਾਜਮ ਅਸੀਂ ਸਾਰੇ ਅੱਜ ਤੁਸੀਂ ਚੈੱਕ ਕੀਤਾ ਸਦਾਗ ਭਗਵੰਤ ਸਿੰਘ ਮਾਨ ਜੀ ਸਵੇਰੇ 4:30 4:30 ਵਜੇ ਕਲਾਲੀਆਂ ਅੱਡੇ ਤੇ ਸੀ ਚੈੱਕ ਕੀਤਾ ਤੁਸੀਂ ਕੀਤਾ ਜੇ ਸਾਡਾ ਮੁੱਖ ਮੰਤਰੀ 4:30 ਵਜੇ ਉੱਠ ਕੇ ਕਲਾਲੀਆਂ ਜਾ ਸਕਦਾ ਕਿ ਸਰ ਮੈਂ ਮੈਂ ਇਹ ਨਾਲੇ ਚੌਕ ਚ ਕਿਉਂ ਨਹੀਂ ਜਾ ਦਰਦਾ ਮੈਂ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਤੋਂ ਨਹੀਂ ਕਿਉਂ ਨਹੀਂ ਜਾ ਦਰਦਾ ਮੈਂ ਉਸ ਮੁੱਖ ਮੰਤਰੀ ਦਾ ਸ਼ਵਾਈ ਹਾਂ ਜਿਹੜਾ ਮੁੱਖ ਮੰਤਰੀ 4:30 ਵਜੇ ਸਵੇਰੇ ਖੜਾ ਸੀਗਾ ਕੜਾਵੀਆਂ ਅੱਡੇ ਦੇ ਉੱਤੇ ਇਸ ਕਰਕੇ ਸਰ ਅਸੀਂ ਲੋਕਾਂ ਦੀ ਸੇਵਾ ਕਰਦੇ ਨਾ ਮੈਂ ਤੁਹਾਨੂੰ ਪਹਿਲਾਂ ਕਿਹਾ ਲੋਕਾਂ ਦੀ ਸੇਵਾ ਕਰਦੇ ਇਦਾਂ ਕੋਈ